ਜਦੋਂ ਜਿਮਨੀ ਚੋਣ ਦੇ ਵਿੱਚ ਭਖਦੀ ਅੱਗ ਦੇ ਵਿੱਚ ਇੱਥੋਂ ਕੋਈ ਬਲੀ ਦਾ ਬੱਕਰਾ ਨਹੀਂ ਬਣਨਾ ਚਾਹੁੰਦਾ ਸੀ, ਉਦੋਂ ਬਲੀ ਦਾ ਬੱਕਰਾ ਕਿਹਨੂੰ ਬਣਾਇਆ ਗਿਆ? ਦਲਵੀਰ ਸਿੰਘ ਗੋਲਡੀ ਨੂੰ। ਇੰਨੇ ਵੱਡੇ ਧਮਾਕੇ ਅੱਜ ਤੱਕ ਅਸੀਂ ਕਿਸੇ ਪਾਰਟੀ 'ਚ ਨਹੀਂ ਦੇਖੇ ਜਿੱਡੇ ਵੱਡੇ ਧਮਾਕੇ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਹੋ ਰਹੇ ਨੇ। ਤੇ ਮੇਰਾ ਜਿਹੜਾ ਦੁਬਾਰਾ ਇੱਥੋਂ ਚੋਣ ਲੜਨ ਦਾ ਪ੍ਰਕਿਰਿਆ ਬਣਦੀ ਸੀ, ਤਾਂ ਉੱਥੇ ਜਿਹੜੀ ਚੋਣ ਉਹਨਾਂ ਨੂੰ ਨਾ ਲੜਾਈ ਗਈ ਤੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਬਾਹਰਲੇ ਹਲਕੇ ਦੇ ਵਿੱਚੋਂ ਲਿਆ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਇੱਥੇ ਚੋਣ ਲੜਾਈ ਜਾ ਰਹੀ ਹੈ। ਉਸ ਚੀਜ਼ ਦੀ ਨਾਰਾਜ਼ਗੀ ਨੂੰ ਕਿਤੇ ਨਾ ਕਿਤੇ ਅੱਜ ਉਹਨਾਂ ਨੇ ਅਸਤੀਫਾ ਵੀ ਦਿੱਤਾ ਹੈ। ਕਿਤੇ ਨਾ ਕਿਤੇ ਨੜਿੰਨਵੇਂ ਪਰਸੈਂਟ ਚਾਂਸ ਨੇ ਦਲਵੀਰ ਸਿੰਘ ਗੋਲਡੀ ਜੀ ਦੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ, ਇੱਕ ਪਰਸੈਂਟ ਚਾਂਸ ਨੇ ਉਹਨਾਂ ਦੇ ਕਿਤੇ ਨਾ ਕਿਤੇ ਬੀਜੇਪੀ ਜੁਆਇਨ ਕਰਨ ਦੇ। ਤੇ ਅਸੀਂ ਸੰਗਰੂਰ ਤੋਂ ਜਿਹਨੇ ਚੋਣਾਂ ਲੜੀਆਂ ਸੀ, ਉਹਨੂੰ ਜਾ ਕੇ ਅਨੰਦਪੁਰ ਸਾਹਿਬ ਤੋਂ ਲੜਾ ਰਹੇ ਨੇ, ਇੱਥੇ ਭੁਲੱਥ ਤੋਂ ਲਿਆ ਰਹੇ ਨੇ, ਰਾਜਾ ਵੜਿੰਗ ਜਾ ਕੇ ਲੁਧਿਆਣੇ ਤੋਂ ਲੜ ਰਹੇ ਨੇ। ਤੇ ਜਿਹੜੇ ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਮੰਤਰੀ ਲੜਾ ਰਹੇ ਹੋ, ਤੇ ਇਹਨਾਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਆਪਦਾ ਪਾਰਟੀ ਪ੍ਰਧਾਨ ਲੜਾ ਰਹੇ ਹੋ, ਕਿਉਂ ਲੜਾ ਰਹੇ ਹੋ? ਵੀ ਜਿਹਦੇ 'ਚ ਸਾਰੇ ਹੀ ਆਪਣੇ ਆਪ ਨੂੰ ਪ੍ਰਧਾਨ ਬਣੇ ਹੋਏ ਨੇ ਤੇ ਸਾਰੇ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਨੇ। ਔਰ ਤੁਹਾਨੂੰ ਇੱਕ ਗੱਲ ਦੱਸ ਦੇਣਾ, ਇਹਨਾਂ ਦਾ ਸੁਪਨਾ ਹੀ ਰਹਿ ਜਾਣਾ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਗਰੂਰ ਹੌਟ ਸੀਟ ਆ ਪੰਜਾਬ ਦੀ। ਲੋਕ ਸਭਾ ਹਲਕਾ ਸੰਗਰੂਰ ਤੋਂ ਇੱਕ ਵੱਡੀ ਹੈਰਾਨੀਜਨਕ ਖੁਲਾਸਾ ਹੋਇਆ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਦਲਵੀਰ ਸਿੰਘ ਗੋਲਡੀ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਦਲਵੀਰ ਸਿੰਘ ਗੋਲਡੀ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਲੋਕ ਸਭਾ ਹਲਕਾ ਸੰਗਰੂਰ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਵੱਲੋਂ ਲੜ ਰਹੇ ਨੇ, ਕਿਉਂਕਿ ਜਦੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਹਾਈ ਕਮਾਂਡ ਨੇ ਐਲਾਨੇ ਸਨ ਤਾਂ ਦਲਵੀਰ ਸਿੰਘ ਗੋਲਡੀ ਨੇ ਪਹਿਲਾਂ ਵੀ ਆਪਣੀ ਨਾਰਾਜ਼ਗੀ ਉਹਨਾਂ ਨੇ ਜਤਾਈ। ਨਾਰਾਜ਼ਗੀ ਜਤਾਉਣ ਤੋਂ ਬਾਅਦ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ, ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹਨਾਂ ਦੇ ਘਰ ਧੂਰੀ 'ਚ ਪਹੁੰਚੇ, ਉੱਥੇ ਉਹਨਾਂ ਨੂੰ ਮਨਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਐਲਾਨ ਵੀ ਕੀਤਾ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਜਿਤਾਵਾਂਗੇ, ਸੁਖਪਾਲ ਸਿੰਘ ਖਹਿਰਾ ਦੇ ਅੱਗੇ ਲੱਗਾਂਗੇ। ਪਰ ਉਸ ਤੋਂ ਬਾਅਦ ਇੱਕ Facebook ਤੇ ਉਹਨਾਂ ਨੇ ਸਟੇਟਮੈਂਟ ਪਾਈ, ਉਸ ਤੇ ਇੱਕ ਸ਼ੇਰੋ ਸ਼ਾਇਰੀ ਕੀਤੀ, ਜਾਣੀ ਕਿ ਨਿਰਾਸ਼ਤਾ ਕਾਫੀ ਉਹਨਾਂ ਨੇ ਦਿਖਾਈ ਅਤੇ ਨਾਰਾਜ਼ਗੀ ਵੀ ਜਤਾਈ ਕਿ ਕਿਤੇ ਨਾ ਕਿਤੇ ਕੋਈ ਵੱਡਾ ਫੈਸਲਾ ਲੈ ਸਕਦੇ ਨੇ ਦਲਵੀਰ ਸਿੰਘ ਗੋਲਡੀ, ਪੰਜਾਬ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ। ਸੋ ਉਹ ਵੱਡਾ ਫੈਸਲਾ ਲੈ ਲਿਆ ਹੈ ਉਹਨਾਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਹੈ। ਸੋਸ਼ਲ ਮੀਡੀਆ ਤੇ ਆਪਣਾ ਅਸਤੀਫਾ ਪਾਇਆ ਅਤੇ ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਫੇਰ ਬਦਲ ਅਤੇ ਪੂਰਾ ਚਰਚਾਵਾਂ ਦਾ ਵਿਸ਼ਾ ਛਿੜ ਗਿਆ ਕਿ ਦਲਵੀਰ ਸਿੰਘ ਗੋਲਡੀ ਹੁਣ ਕਿਸ ਪਾਰਟੀ 'ਚ ਜਾ ਸਕਦੇ ਨੇ, ਆਮ ਆਦਮੀ ਪਾਰਟੀ 'ਚ ਜਾ ਸਕਦੇ ਨੇ ਜਾਂ ਬੀਜੇਪੀ 'ਚ ਜਾ ਸਕਦੇ ਨੇ, ਕਿਉਂਕਿ ਬੀਜੇਪੀ ਨੇ ਹਜੇ ਲੋਕ ਸਭਾ ਹਲਕਾ ਸੰਗਰੂਰ ਅਨਾਉਂਸ ਨਹੀਂ ਕੀਤੀ, ਜਿਹੜੀ ਸੀਟ ਆ ਇਹ ਉਹ ਅਨਾਉਂਸ ਨਹੀਂ ਕੀਤੀ। ਸੋ ਇਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲਵਲੀ ਕਾਕੜਾ ਮੌਜੂਦ ਨੇ। ਲਵਲੀ ਜੀ, ਕਿਵੇਂ ਦੇਖਦੇ ਹੋ, ਸੰਗਰੂਰ ਹੌਟ ਸੀਟ ਆ, ਸੰਗਰੂਰ 'ਚ ਪੂਰਾ ਹੜਕੰਪ ਮੱਚਿਆ ਕਿਉਂਕਿ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਨੇ ਦਲਵੀਰ ਸਿੰਘ ਗੋਲਡੀ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਚੋਣਾਂ ਦਾ ਬਿਗਲ ਵੱਜ ਚੁੱਕਿਆ। ਲੋਕ ਸਭਾ ਚੋਣਾਂ ਦੇ ਲਈ ਜਿਹੜੇ ਆਪੋ ਆਪਣੀ ਪਾਰਟੀ ਨੇ ਉਮੀਦਵਾਰ ਜਿਹੜੇ ਉਹ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਸੋ ਇਹ ਜ਼ਰੂਰੀ ਹੁੰਦਾ ਹੈ ਕਿਉਂਕਿ ਜਦੋਂ ਚੋਣਾਂ ਦੇ ਦਿਨ ਆਉਂਦੇ ਨੇ, ਚੋਣਾਂ ਦੇ ਦਿਨ ਆਉਣ ਸਾਰ ਜਿਹੜੇ ਇਸ ਤਰ੍ਹਾਂ ਦੇ ਫੇਰ ਬਦਲ ਨੇ, ਵੱਡੇ ਵੱਡੇ ਧਮਾਕੇ ਨੇ ਜੋ ਪਾਰਟੀਆਂ 'ਚ ਹੁੰਦੇ ਆਏ ਨੇ, ਪਰ ਇੰਨੇ ਵੱਡੇ ਧਮਾਕੇ ਅੱਜ ਤੱਕ ਅਸੀਂ ਕਿਸੇ ਪਾਰਟੀ 'ਚ ਨਹੀਂ ਦੇਖੇ ਜਿੱਡੇ ਵੱਡੇ ਧਮਾਕੇ ਆ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਹੋ ਰਹੇ ਨੇ। ਪਿਛਲੇ ਦਿਨੀ ਜਦੋਂ ਆਪਾਂ ਦੇਖਿਆ ਰਵਨੀਤ ਸਿੰਘ ਬਿੱਟੂ, ਜਿਹੜੀ ਉਹਨਾਂ ਦੇ ਪਿਓ ਦਾਦਿਆਂ ਤੋਂ ਲੈ ਕੇ ਜਨਮੀ ਹੋਈ ਪਾਰਟੀ ਉਹਨਾਂ ਦੇ ਨਾਲ ਜਿਹਦੇ ਨਾਲ ਉਹ ਚੱਲੇ ਆ ਰਹੇ ਸੀ, ਉਹਨਾਂ ਨੇ ਉਹ ਉਹਦੇ ਤੋਂ ਬਖਰੇਵਾਂ ਕਰਕੇ, ਕਾਂਗਰਸ ਪਾਰਟੀ ਤੋਂ ਬਖਰੇਵਾਂ ਕਰਕੇ ਅਲੱਗ ਹੋ ਕੇ ਅੱਜ ਬੀਜੇਪੀ ਜੁਆਇਨ ਕਰਕੇ ਅੱਜ ਉਹ ਬੀਜੇਪੀ ਵੱਲੋਂ ਜਿਹੜੀ ਚੋਣ ਲੋਕ ਸਭਾ ਦੀ ਲੁਧਿਆਣਾ ਤੋਂ ਲੜ ਰਹੇ ਨੇ। ਸੋ ਇਸ ਤਰ੍ਹਾਂ ਦੇ ਹੋਰ ਕਈ ਜਿਹੜੇ ਚਿਹਰੇ ਨੇ ਉਹ ਕਾਂਗਰਸ ਨੂੰ ਅੱਜ ਛੱਡ ਕੇ ਅਲਵਿਦਾ ਕਹਿ ਕੇ ਦੂਸਰੀਆਂ ਪਾਰਟੀਆਂ ਉਹਦੇ ਚੋਂ ਕਿਨਾਰਾ ਕਰਕੇ ਦੂਸਰੀਆਂ ਪਾਰਟੀ ਦੇ ਵਿੱਚ ਜਾ ਰਹੇ ਨੇ।
ਵੈਸੇ ਵੀ ਦਲਵੀਰ ਸਿੰਘ ਗੋਲਡੀ ਦੀ ਗੱਲ ਕਰਾਂਗੇ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਰਹੇ ਨੇ, MLA ਰਹੇ ਨੇ। ਪੰਜਾਬ ਸਰਕਾਰ ਜਦੋਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਬਾਅਦ ਜਿਮਨੀ ਚੋਣ ਲੋਕ ਸਭਾ ਦੀ ਲੜੀ ਉਹਨਾਂ ਨੇ, ਉਸ ਤੋਂ ਬਾਅਦ ਉਹਨਾਂ ਨੂੰ ਲੋਕ ਸਭਾ ਦੀ ਸੀਟ ਨਹੀਂ ਮਿਲੀ, ਫਿਰ ਉਹ ਕਿਤੇ ਨਾ ਕਿਤੇ ਨਾਰਾਜ਼ਗੀ ਜਤਾਈ। ਕਿਵੇਂ ਦੇਖਦੇ ਹੋ, ਵੱਡੇ ਲੀਡਰ ਸੀ ਉਹ ਕਾਂਗਰਸ ਪਾਰਟੀ ਦੇ, ਜਿਹੜਾ ਇੰਨਾ ਵੱਡਾ ਫੈਸਲਾ ਲਿਆ ਉਹਨਾਂ ਨੇ?
ਦੇਖੋ, ਕੁਝ ਦਿਨ ਪਹਿਲਾਂ ਉਹਨਾਂ ਨੇ ਆਪਣਾ Facebook ਤੋਂ ਲਾਈਵ ਹੋ ਕੇ ਆਪਣਾ ਜਿਹੜਾ ਗੁੱਸਾ ਉਹ ਜਗ ਜ਼ਾਹਿਰ ਕੀਤਾ, ਉਹ ਜਾਇਜ਼ ਵੀ ਬਣਦਾ ਸੀ। ਸਾਨੂੰ ਉਹ ਚੀਜ਼ ਬਹੁਤ ਵਧੀਆ ਲੱਗੀ। ਦੇਖੋ, ਇੱਕ ਉਹਨਾਂ ਨੇ ਖੁੱਲ੍ਹ ਕੇ ਗੱਲ ਜਗ ਜ਼ਾਹਿਰ ਕੀਤੀ ਕਿ ਜਦੋਂ ਜਿਮਨੀ ਚੋਣ ਦੇ ਵਿੱਚ ਭਖਦੀ ਅੱਗ ਦੇ ਵਿੱਚ ਇੱਥੋਂ ਕੋਈ ਬਲੀ ਦਾ ਬੱਕਰਾ ਨਹੀਂ ਬਣਨਾ ਚਾਹੁੰਦਾ ਸੀ, ਉਦੋਂ ਬਲੀ ਦਾ ਬੱਕਰਾ ਕਿਹਨੂੰ ਬਣਾਇਆ ਗਿਆ? ਦਲਵੀਰ ਸਿੰਘ ਗੋਲਡੀ ਨੂੰ। ਦੇਖੋ, ਦਲਵੀਰ ਸਿੰਘ ਗੋਲਡੀ ਨੇ ਜਿਹੜੇ ਉਹ ਇੱਕ ਸੱਚੀ ਜੀ ਗੱਲ ਕਹਿਣ ਵਾਲੇ ਨੇ, ਦੇਖੋ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਨੇ, ਉਹ ਇੱਕ ਸੱਚੀ ਜੀ ਗੱਲ ਵਰਕਰ ਦੇ ਹੱਕ 'ਚ ਗੱਲ ਕਹਿਣ ਵਾਲੇ ਬੰਦੇ ਨੇ। ਉਹਨਾਂ ਨੇ ਆਪਣੀ ਜਿਹੜੀ ਸੱਚੀ ਜੀ ਇੱਕ ਗੱਲ ਉਹਨਾਂ ਮੰਨ ਲਓ ਪਾਰਟੀ ਦੇ ਮੂੰਹ ਤੇ ਵੀ ਕਹੀ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਹੀ ਕਿ ਜਦੋਂ ਬਲੀ ਦਾ ਬੱਕਰਾ ਬਣਾਉਣਾ ਸੀ ਉਦੋਂ ਦਲਵੀਰ ਸਿੰਘ ਗੋਲਡੀ ਦਿਖਦਾ ਸੀ, ਤੇ ਅੱਜ ਜਦੋਂ ਉਸ ਹਾਰ ਤੋਂ ਬਾਅਦ ਮੇਰਾ ਇੱਥੇ ਗਰਾਊਂਡ ਬਣਿਆ, ਮੈਂ ਲੋਕਾਂ ਦੇ ਨਾਲ ਜੁੜਿਆ ਤੇ ਮੇਰਾ ਜਿਹੜਾ ਦੁਬਾਰਾ ਇੱਥੋਂ ਚੋਣ ਲੜਨ ਦਾ ਪ੍ਰਕਿਰਿਆ ਬਣਦੀ ਸੀ, ਤਾਂ ਉੱਥੇ ਜਿਹੜੀ ਚੋਣ ਉਹਨਾਂ ਨੂੰ ਨਾ ਲੜਾਈ ਗਈ ਤੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਬਾਹਰਲੇ ਹਲਕੇ ਦੇ ਵਿੱਚੋਂ ਲਿਆ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਇੱਥੇ ਚੋਣ ਲੜਾਈ ਜਾ ਰਹੀ ਹੈ। ਉਸ ਚੀਜ਼ ਦੀ ਨਾਰਾਜ਼ਗੀ ਨੂੰ ਕਿਤੇ ਨਾ ਕਿਤੇ ਅੱਜ ਉਹਨਾਂ ਨੇ ਅਸਤੀਫਾ ਵੀ ਦਿੱਤਾ ਹੈ।
ਠੀਕ ਹੈ, ਬਿਲਕੁਲ। ਵੈਸੇ ਉਹਨਾਂ ਨੇ ਅਸਤੀਫੇ 'ਚ ਵੀ ਲਿਖਿਆ ਕਿ ਇੱਕ ਨਿਰਾਸ਼ ਹੋ ਕੇ ਮੈਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ, ਕਾਂਗਰਸ ਦੀ ਲੀਡਰਸ਼ਿਪ ਆ, ਨਿਰਾਸ਼ ਹੋ ਕੇ ਅਸਤੀਫਾ ਦੇ ਰਿਹਾ। ਯਾਨੀ ਕਿ ਲੱਗਦਾ ਕਿ ਬਹੁਤ ਨਾਰਾਜ਼ਗੀ ਸੀ ਉਹਨਾਂ ਦੇ ਮਨ 'ਚ, ਬਹੁਤ ਨਿਰਾਸ਼ ਹਨ, ਕਿਉਂਕਿ ਪਿਛਲੇ ਦਿਨੀ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੇ ਘਰ ਗਏ, ਉਹਨਾਂ ਨੂੰ ਮਨਾ ਵੀ ਲਿਆ ਸੀ। ਇੱਕ ਵਾਰ ਤਾਂ ਉਹਨਾਂ ਨੇ ਕਹਿਤਾ ਸੀ ਕਿ ਨਾਲ ਚੱਲਾਂਗੇ, ਸੁਖਪਾਲ ਸਿੰਘ ਖਹਿਰਾ ਦੇ ਨਾਲ ਵੀ ਚੱਲੇ ਨੇ ਬਹੁਤ ਦਿਨ, ਉਹ ਅਲੱਗ-ਅਲੱਗ ਹਲਕਿਆਂ 'ਚ, ਸੁਨਾਮ 'ਚ ਗਏ, ਸੰਗਰੂਰ 'ਚ ਗਏ, ਧੂਰੀ 'ਚ ਗਏ।
ਦੇਖੋ, ਕਿਤੇ ਨਾ ਕਿਤੇ ਜਿਹੜੀਆਂ ਪਾਰਟੀ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਿੱਛੇ ਦੇਖਣ ਚ ਆਇਆ ਵੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੂੰ ਤਨਦੇਹੀ ਨਾਲ ਨਿਭਾਉਂਦੇ ਦਿਖਾਈ ਦਿੱਤੇ ਦਲਵੀਰ ਸਿੰਘ ਗੋਲਡੀ, ਪਰ ਅੰਦਰੋਂ ਅੰਦਰੀ ਜਿਹੜੀਆਂ ਉਹਨਾਂ ਦੇ ਉੱਪਰ ਸੱਟਾਂ ਮਾਰੀਆਂ ਜਾ ਰਹੀਆਂ ਸੀ, ਉਹਨਾਂ ਨੂੰ ਅੰਦਰੋਂ ਅੰਦਰੀ ਕਮਜ਼ੋਰ ਕੀਤਾ ਜਾ ਰਿਹਾ ਸੀ, ਪਾਰਟੀ ਹਾਈਕਮਾਨ ਵੱਲੋਂ ਉਹਨਾਂ ਦੀ ਸੁਣਵਾਈ ਨਾ ਕੀਤੇ ਜਾਣ ਤੇ ਅੱਜ ਗੁੱਸੇ ਹੋ ਕੇ ਉਹਨਾਂ ਨੇ ਜਿਹੜਾ ਆਪਣਾ ਅਸਤੀਫਾ ਦਿੱਤਾ।
ਬਿਲਕੁਲ, ਅਸਤੀਫਾ ਤਾਂ ਉਹਨਾਂ ਨੇ ਦਿੱਤਾ। ਹੁਣ ਚਰਚਾਵਾਂ ਨਵੀਆਂ ਛਿੜੀਆਂ ਨੇ ਕਿ ਬੀਜੇਪੀ ਜਾਂ ਆਮ ਆਦਮੀ ਪਾਰਟੀ, ਕਿਉਂਕਿ ਬਹੁਤ ਚਰਚਾਵਾਂ ਇਹ ਵੀ ਨੇ ਕਿ ਬੀਜੇਪੀ ਵਿੱਚੋਂ ਉਮੀਦਵਾਰ ਨਹੀਂ ਐਲਾਨਿਆ ਗਿਆ ਸੰਗਰੂਰ ਸੀਟ ਤੋਂ ਅਤੇ ਆਮ ਆਦਮੀ ਪਾਰਟੀ ਵੱਲੋਂ ਤਾਂ ਉਮੀਦਵਾਰ ਐਲਾਨਿਆ ਗਿਆ। ਬੀਜੇਪੀ ਵੱਲੋਂ ਜ਼ਿਆਦਾ ਲੱਗਦਾ ਕਿ ਬੀਜੇਪੀ 'ਚ ਵੀ ਜਾ ਸਕਦੇ ਨੇ, ਆਮ ਆਦਮੀ ਪਾਰਟੀ 'ਚ ਵੀ ਆ ਸਕਦੇ ਨੇ। ਤੁਹਾਨੂੰ ਕੀ ਲੱਗਦਾ?
ਦੇਖੋ, ਵੈਸੇ ਤਾਂ ਉਹਨਾਂ ਦੀ ਇਹ ਨਿੱਜੀ ਜ਼ਿੰਦਗੀ ਆ ਦਲਵੀਰ ਗੋਲਡੀ ਜੀ ਦੀ, ਉਹਨਾਂ ਦੀ ਆਪਣੀ ਸਮਝ ਹੋ ਸਕਦੀ ਹੈ, ਉਹਨਾਂ ਦੀ ਆਪਣੀ ਇੱਕ ਰਾਜਨੀਤਿਕ ਸਮਝ ਵੀ ਹੋ ਸਕਦੀ ਆ, ਪਰ ਕਿਤੇ ਨਾ ਕਿਤੇ ਨੜਿਨਵੇਂ ਪਰਸੈਂਟ ਚਾਂਸ ਨੇ ਦਲਵੀਰ ਸਿੰਘ ਗੋਲਡੀ ਜੀ ਦੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ, ਇੱਕ ਪਰਸੈਂਟ ਚਾਂਸ ਨੇ ਉਹਨਾਂ ਦੇ ਕਿਤੇ ਨਾ ਕਿਤੇ ਬੀਜੇਪੀ ਜੁਆਇਨ ਕਰਨ ਦੇ। ਕਿਉਂਕਿ ਦੇਖੋ, ਪਿਛਲੇ ਦਿਨੀ ਆਪਾਂ ਦੇਖਿਆ ਵੀ ਪਿਛਲੇ ਕਈ ਸਾਲ ਪਹਿਲਾਂ ਜਦੋਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਐਮਪੀ ਸੀ ਸਰਦਾਰ ਭਗਵੰਤ ਸਿੰਘ ਮਾਨ ਤੇ ਧੂਰੀ ਤੋਂ ਦਲਵੀਰ ਸਿੰਘ ਗੋਲਡੀ ਜੀ ਐਮਐਲਏ ਸੀਗੇ, ਤੇ ਉਹਨਾਂ ਨੇ ਇੱਕ ਆ ਤੁਹਾਨੂੰ ਮੈਂ ਤਸਵੀਰ ਦਿਖਾਉਣਾ, ਦੇਖੋ ਇੱਕ ਸਾਂਝੀ ਹੋਲੀ ਜਿਹੜੀ ਉਹਨਾਂ ਨੇ ਮਨਾਈ ਸੀ ਉਸ ਟਾਈਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਕਿਤੇ ਨਾ ਕਿਤੇ ਇਹ ਜਿਹੜੀ ਫੋਟੋ ਅੱਜ ਉਹਨਾਂ ਦੀ ਆਪਸੀ ਨੇੜਤਾ ਦਿਖਾਉਂਦੀ ਹੈ, ਕਿਤੇ ਨਾ ਕਿਤੇ ਪਰਿਵਾਰਕ ਨੇੜਤਾ ਦਿਖਾਉਂਦੀ ਆ, ਜਿਹਨੂੰ ਲੈ ਕੇ ਅੱਜ ਪੂਰੀਆਂ ਚਰਚਾਵਾਂ ਸਾਰੀਆਂ ਪਾਰਟੀਆਂ ਦੇ ਵਿੱਚ ਛਿੜੀਆਂ ਹੋਈਆਂ ਨੇ। ਕਿਤੇ ਨਾ ਕਿਤੇ ਇਸ ਚੀਜ਼ ਨੂੰ ਅੱਗੇ ਲਿਆਇਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਦਲਵੀਰ ਸਿੰਘ ਗੋਲਡੀ ਜੁਆਇਨ ਕਰ ਸਕਦੇ ਨੇ।
ਠੀਕ ਹੈ, ਇਹੀ ਗੱਲ ਕਹਿ ਸਕਦੇ ਹਾਂ ਕਿ ਸੀਐਮ ਭਗਵੰਤ ਮਾਨ ਨਾਲ ਟੱਚ ਸਨ ਦਲਵੀਰ ਗੋਲਡੀ, ਕਿਉਂਕਿ ਇੱਕ ਜ਼ਿਲ੍ਹੇ ਦੇ ਉਹ ਐਮਐਲਏ ਸਨ, ਉਹ ਐਮਪੀ ਸਨ, ਕਿ ਜਦੋਂ ਇਹ ਲੱਗਿਆ ਕਿ ਉਹ ਨਾਰਾਜ਼ ਹੋਏ ਨੇ ਪਾਰਟੀ ਤੋਂ, ਹੋ ਸਕਦਾ ਵੀ ਕੰਟੈਕਟ ਜਦੀ ਨਾਲ ਦੀ ਨਾਲ ਤਾਲਮੇਲ ਹੋ ਗਿਆ ਹੋਵੇ ਵੀ ਜੇ ਨਾਰਾਜ਼ ਹੋ ਤਾਂ ਇੱਧਰ ਆ ਸਕਦੇ ਹੋ ਤੁਸੀਂ।
ਦੇਖੋ, ਵੈਸੇ ਪਾਰਟੀ ਆਪੋ ਆਪਣੀ ਰਾਜਨੀਤਿਕ ਵਖਰੇਵਾਂ ਕਿਸੇ ਤਰ੍ਹਾਂ ਦਾ ਹੋ ਸਕਦਾ, ਮੇਰੇ ਵਿਚਾਰਕ ਰਾਜਨੀਤਿਕ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਪਰ ਸੀਐਮ ਭਗਵੰਤ ਮਾਨ ਤੇ ਦਲਵੀਰ ਸਿੰਘ ਗੋਲਡੀ ਇੱਕ ਗਰਾਊਂਡ ਜ਼ੀਰੋ ਤੋਂ ਉੱਠੇ ਹੋਏ ਲੀਡਰ ਨੇ। ਜੇ ਆਪਾਂ ਕਹੀਏ ਤਾਂ ਇਹ ਨਹੀਂ ਹੈਗਾ ਵੀ ਉਹ ਸਿੱਧੇ ਇੱਕ ਲੀਡਰੀ ਪਰਿਵਾਰ ਚੋਂ, ਰਾਜਨੀਤਿਕ ਪਰਿਵਾਰ ਚੋਂ ਜਨਮੇ ਹੋਏ ਲੋਕ ਨਹੀਂ ਹੈਗੇ, ਉਹ ਲੋਕਾਂ ਦੇ ਵਿੱਚੋਂ ਨਿਕਲ ਕੇ ਉੱਭਰ ਕੇ ਬਣੇ ਹੋਏ ਲੀਡਰ ਨੇ।
ਠੀਕ ਹੈ,
ਕਿਤੇ ਨਾ ਕਿਤੇ ਜਿਹੜਾ ਉਹ ਉਹਨਾਂ ਦੀ ਆਪਸੀ ਨੇੜਤਾ ਇਸ ਚੀਜ਼ ਕਰਕੇ ਵੀ ਉਹਨਾਂ ਦੇ ਵਿਚਾਰ ਮਿਲਦੇ ਹੋ ਸਕਦੇ ਨੇ।
ਬਿਲਕੁਲ ਲਵਲੀ ਜੀ, ਫਿਰ ਕਮਿਟਮੈਂਟ ਕਈ ਵਾਰੀ ਜਦੋਂ ਪਾਰਟੀ ਚੇਂਜ ਹੁੰਦੀ ਆ, ਪਾਰਟੀ ਬਦਲਣੀ ਹੁੰਦੀ ਆ, ਤਾਂ ਬਹੁਤ ਕਮਿਟਮੈਂਟਸ ਹੁੰਦੀਆਂ ਨੇ ਕਿ ਉਹ ਲੈਵਲ ਦੀ ਸਾਨੂੰ ਉਹ ਲੈਵਲ ਦਾ ਦਰਜਾ ਦਿੱਤਾ ਜਾਵੇ ਜੇ ਦੂਜੀ ਪਾਰਟੀ 'ਚ ਜਾਂਦੇ ਹਾਂ ਉਹ ਲੈਵਲ ਤੋਂ ਵੀ ਇਹ 'ਚ ਤਾਂ ਅਸੀਂ ਹੈਗੇ ਸੀ, ਇਸ ਤਾਂ ਪ੍ਰਧਾਨ ਵੀ ਹੈਗੇ ਸੀ ਅਸੀਂ, ਸਾਨੂੰ ਸੀਟ ਚਲੋ ਨਹੀਂ ਦਿੱਤੀ, ਜਾਣੀ ਕਿ ਦਾਅਵੇਦਾਰ ਅਸੀਂ ਲੋਕ ਸਭਾ ਸੀਟ ਦੇ ਸੀ। ਉੱਥੇ ਫਿਰ ਬੀਜੇਪੀ ਨਜ਼ਰ ਆਉਂਦੀ ਆ ਕਿ ਬੀਜੇਪੀ ਨੇ ਉਮੀਦਵਾਰ ਨਹੀਂ ਲੜਨੇ, ਵੀ ਉੱਧਰ ਵੀ ਜਾ ਸਕਦੇ ਵੀ ਜੇ ਉੱਧਰ ਨਹੀਂ ਲੜੇ ਤਾਂ ਬੀਜੇਪੀ ਤੋਂ ਲੜ ਸਕਦੇ ਆ, ਤੇ ਆਮ ਆਦਮੀ ਪਾਰਟੀ ਫਿਰ ਕਿਵੇਂ ਦੀ ਕਮਿਟਮੈਂਟਸ ਕਰ ਸਕਦੀ ਹੈ, ਇਹ ਵੀ ਵੱਡਾ ਸਵਾਲ ਆ ਨਾ।
ਦੇਖੋ, ਜੇ ਦਲਵੀਰ ਗੋਲਡੀ ਜੀ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ, ਤਾਂ ਇਹ ਉਹ ਪਾਰਟੀ ਆ ਜਿਹੜੇ ਇੱਕ ਛੋਟੇ ਜਿਹੇ ਵਰਕਰ ਨੂੰ ਵੀ ਬਣਦਾ ਮਾਨ ਸਨਮਾਨ ਦਿੰਦੀ ਆ, ਉਹਦਾ ਹੱਕ ਦਿੰਦੀ ਆ। ਤੇ ਦਲਵੀਰ ਗੋਲਡੀ ਜੀ ਦਾ ਤਕਰੀਬਨ ਇੱਥੋਂ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਜ਼ਿਲ੍ਹਾ ਪ੍ਰਧਾਨ ਨੇ, ਤਾਂ ਉਹਨਾਂ ਦੀ ਜਿਹੜੀ ਬਣਦਾ ਮਾਨ ਸਨਮਾਨ ਹੋਊਗਾ ਆਮ ਆਦਮੀ ਪਾਰਟੀ ਜ਼ਰੂਰ ਦੇਊਗੀ। ਕਿਉਂਕਿ ਪਿੱਛੇ ਜੇ ਤੁਸੀਂ ਦੇਖੋ ਜਿੰਨੇ ਸਾਰੇ ਭੈਣ ਭਰਾਵਾਂ ਨੂੰ, ਸਾਥੀਆਂ ਨੂੰ ਜ਼ਿੰਮੇਵਾਰੀਆਂ ਵੀ ਮਿਲੀਆਂ ਨੇ, ਪੰਜਾਬ ਦੇ ਵਿੱਚ ਚੇਅਰਮੈਨੀਆਂ ਵੀ ਮਿਲੀਆਂ ਨੇ। ਤੁਸੀਂ ਦੇਖੋ ਕਪੂਰਥਲਾ ਸਾਈਡ ਇੱਕ ਸਾਡੇ ਸਬਜ਼ੀ ਵੇਚਣ ਵਾਲੇ ਨੂੰ ਸਬਜ਼ੀ ਵੇਚਣ ਨੂੰ ਸੀਐਮ ਭਗਵੰਤ ਮਾਨ ਨੇ ਘਰ ਬੈਠੇ ਨੂੰ ਸਬਜ਼ੀ ਫੜੀ ਉੱਤੇ ਵੇਚਦੇ ਨੂੰ ਚੇਅਰਮੈਨੀ ਦਿੱਤੀ ਹੈ। ਤਾਂ ਕੀ ਗੱਲ ਜੀ, ਜਿਹੜੇ ਅੱਜ ਜਿਨ੍ਹਾਂ ਦਾ ਬਣਦਾ ਮਾਨ ਸਨਮਾਨ ਹੈ ਤਾਂ ਉਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ, ਕੋਈ ਐਸੀ ਗੱਲ ਨਹੀਂ।
ਚਲੋ ਉਹ ਤਾਂ ਗੱਲ ਠੀਕ ਹੈ ਕਿ ਚੇਅਰਮੈਨੀ ਦੇਤੀ ਹੋਊ, ਪਰ ਤੇਰਾਂ ਉਮੀਦਵਾਰ ਜਿਹੜੇ ਲਿਆਂਦੇ ਨੇ ਉਹ ਬਹੁਤ ਵੱਡੇ ਵੱਡੇ ਲੈਵਲ ਦੇ ਲਿਆਂਦੇ ਨੇ, ਕੈਬਨਿਟ ਮੰਤਰੀ ਲਿਆਂਦੇ ਨੇ, ਇਹ ਵੀ ਸਵਾਲ ਨੇ ਕਿਉਂਕਿ ਇਹ ਵੀ ਆਮ ਆਦਮੀ ਪਾਰਟੀ ਨੂੰ ਸਵਾਲ ਬਣਦੇ ਨੇ ਕਿ ਚੇਅਰਮੈਨੀਆਂ ਦੇਤੀਆਂ ਹੋਣਗੀਆਂ, ਪਰ ਜਿਹੜੇ ਆਮ ਵਲੰਟੀਅਰ ਤੇ ਉਹਨਾਂ ਨੂੰ ਟਿਕਟਾਂ ਲੋਕ ਸਭਾ ਦੀ ਨਹੀਂ ਦਿੱਤੀਆਂ ਜੀ।
ਇਹ ਇਹ ਗੱਲ ਇਹਨਾਂ ਦੇ ਪਹਿਲਾਂ ਵਿਰੋਧੀਆਂ ਦੇ ਸਮਝ 'ਚ ਹੀ ਨਹੀਂ ਆਈ ਕਿ ਇਹ ਅਰਵਿੰਦ ਕੇਜਰੀਵਾਲ ਨੇ, ਡਾਕਟਰ ਸੰਦੀਪ ਪਾਠਕ ਨੇ, ਸੀਐਮ ਭਗਵੰਤ ਮਾਨ ਨੇ, ਸਾਡੇ ਪਾਰਟੀ ਪ੍ਰਧਾਨ ਸ਼੍ਰੀ ਬੁੱਧ ਰਾਮ ਜੀ ਨੇ ਇਹ ਕੀ ਪੱਤਾ ਖੇਡਤਾ ਜਿਹੜਾ ਇਹਨਾਂ ਨੇ ਪੰਜ ਤੋਂ ਸੱਤ ਜਿਹੜੇ ਕੈਬਨਿਟ ਮੰਤਰੀ ਲਿਆ ਕੇ ਹਲਕੇ ਦੇ ਵਿੱਚ ਉਤਾਰਤੇ। ਅੱਜ ਤੁਸੀਂ ਇੱਕ ਚੀਜ਼ ਦੱਸੋ, ਮੀਤ ਹੇਅਰ ਨੇ, ਉਹ ਇੱਥੋਂ ਲੋਕਲ ਨੇ, ਬੇਸ਼ੱਕ ਕੈਬਨਿਟ ਮੰਤਰੀ ਨੇ, ਲੋਕਲ ਹੋਣ ਦੇ ਨਾਤੇ ਉਹਨਾਂ ਨੂੰ ਇੱਕ ਬਹੁਤ ਵੱਡਾ ਵੋਟ ਬੈਂਕ ਜਿਹੜਾ ਇੱਥੋਂ ਮਿਲੂਗਾ। ਦੂਸਰੀਆਂ ਪਾਰਟੀ ਦੇ ਵਿੱਚੋਂ ਜਿੰਨੇ ਵੀ ਉਮੀਦਵਾਰ ਨੇ ਉਹ ਬਾਹਰੋਂ ਆਏ ਉਮੀਦਵਾਰ ਨੇ।
ਤੇ ਅਗਲੀ ਗੱਲ, ਇਹਨਾਂ ਨੂੰ ਪਹਿਲਾਂ ਇਹੀ ਨਹੀਂ ਸਮਝ ਆਈ ਸੀ ਵੀ ਇਹਨਾਂ ਨੂੰ ਉਤਾਰਿਆ ਕਿਉਂ ਗਿਆ। ਅੱਜ ਉਹਨਾਂ ਦੇ ਉਤਾਰਨ ਨਾਲ ਜਿਹੜੇ ਇੱਥੋਂ ਆਪਣੇ ਪਹਿਲਾਂ ਕੈਬਨਿਟ ਮੰਤਰੀ ਸੀ ਸਿੰਗਲਾ ਸਾਹਿਬ, ਉਹਨਾਂ ਨੂੰ ਅਨੰਦਪੁਰ ਜਾਣ ਲਈ ਮਜਬੂਰ ਹੋਣਾ ਪਿਆ। ਇੱਥੇ ਲਿਆਉਣ ਲਈ ਇਹਨਾਂ ਨੂੰ ਕੈਂਡੀਡੇਟ ਲਿਆਉਣ ਲਈ ਇਹਨਾਂ ਨੂੰ ਭੁਲੱਥ ਤੋਂ ਲਿਆਉਣਾ ਪਿਆ। ਤੋ ਕਿਤੇ ਨਾ ਕਿਤੇ ਤੁਸੀਂ ਇਹ ਦੇਖੋ ਵੀ ਕਿਤੇ ਨਾ ਕਿਤੇ ਇਹ ਵਿਰੋਧੀ ਵੀ ਕੰਬਦੇ ਆਏ ਇਸ ਚੀਜ਼ ਤੋਂ। ਜੇ ਅੱਜ ਠੋਸ ਚਿਹਰੇ ਦਿੱਤੇ ਨੇ, ਵੱਡੇ ਚਿਹਰੇ ਦਿੱਤੇ ਨੇ, ਕੈਬਨਿਟ ਮੰਤਰੀ ਦਿੱਤੇ ਨੇ, ਕਿਤੇ ਨਾ ਕਿਤੇ ਆ ਕੇ ਜੜ੍ਹਾਂ ਤਾਂ ਇਹਨਾਂ ਦੀਆਂ ਵੀ ਹਿਲਾਈਆਂ ਨੇ। ਇਸ ਕਰਕੇ ਦੇਖੋ, ਇਹਨਾਂ ਨੂੰ ਮਜਬੂਰਨ ਆਪਣਾ ਜਿਹੜਾ ਇੱਕ ਕੈਂਡੀਡੇਟ ਹੈ ਸੰਗਰੂਰ ਤੋਂ ਜਿਹਨੇ ਕੰਮ ਕੀਤੇ ਸੀ, ਸੰਗਰੂਰ ਤੋਂ ਜਿਹਨੇ ਚੋਣਾਂ ਲੜੀਆਂ ਸੀ, ਉਹਨੂੰ ਜਾ ਕੇ ਅਨੰਦਪੁਰ ਸਾਹਿਬ ਤੋਂ ਲੜਾ ਰਹੇ ਨੇ, ਇੱਥੇ ਭੁਲੱਥ ਤੋਂ ਲਿਆ ਰਹੇ ਨੇ, ਰਾਜਾ ਵੜਿੰਗ ਜਾ ਕੇ ਲੁਧਿਆਣੇ ਤੋਂ ਲੜ ਰਹੇ ਨੇ। ਤੇ ਜਿਹੜੇ ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਮੰਤਰੀ ਲੜਾ ਰਹੇ ਹੋ, ਤੇ ਇਹਨਾਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਆਪਦਾ ਪਾਰਟੀ ਪ੍ਰਧਾਨ ਲੜਾ ਰਹੇ ਹੋ, ਕਿਉਂ ਲੜਾ ਰਹੇ ਹੋ? ਵੀ ਤੁਸੀਂ ਵੀ ਆਮ ਆਮ ਆਦਮੀ ਪਾਰਟੀ ਵਾਂਗੂ ਆਮ ਬੰਦਿਆਂ ਨੂੰ ਟਿਕਟਾਂ ਦਿਓ। ਇਹਨਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚੋਂ ਦਿਨੇਸ਼ ਬਾਂਸਲ ਜੀ ਨੂੰ ਜੁਆਇਨ ਕਰਾਇਆ ਸੀਗਾ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ। ਕੀ ਇਹ ਜਵਾਬ ਦੇਣ, ਉਹਨਾਂ ਨੂੰ ਚੋਣ ਕਿਉਂ ਨਹੀਂ ਲੜਾਈ ਬਈ ਕਿਤੋਂ? ਉਹਨਾਂ ਨੂੰ ਚੋਣ ਕਿਉਂ ਲੜਾਈ? ਉਹ ਵੀ ਆਮ ਉਮੀਦਵਾਰ ਸੀ, ਉਹਨਾਂ ਨੂੰ ਚੋਣ ਲੜਾਉਂਦੇ।
ਠੀਕ ਹੈ, ਉਹ ਤਾਂ ਕਹਿ ਰਹੇ ਨੇ ਕਿ ਅਸੀਂ ਵੀਆਈਪੀ, ਅਸੀਂ ਤਾਂ ਚਲੋ ਮੰਨਦੇ ਹਾਂ ਵੀ ਅਸੀਂ ਵੀਆਈਪੀ ਕਲਚਰ ਪੈਦਾ ਕੀਤਾ, ਵੀ ਇਹ ਤਾਂ ਆਮ ਆਦਮੀ ਪਾਰਟੀ ਆ, ਇਹ ਤਾਂ ਸਵਾਲ ਕਰਦੇ ਨੇ ਆਮ ਆਦਮੀ ਪਾਰਟੀ।
ਦੇਖੋ, ਇਹਨਾਂ ਦੀ ਜੜ੍ਹਾਂ ਹਿਲਾਉਣ ਵਾਸਤੇ ਅੱਜ ਪੰਜ ਤੋਂ ਸੱਤ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਕਿ ਜਿੱਥੇ ਕਿਤੇ ਨਾ ਕਿਤੇ ਜਦੋਂ ਉਹ ਚੋਣ ਮੈਦਾਨ ਦੇ ਵਿੱਚੋਂ ਜਿੱਤ ਕੇ ਐਮਪੀ ਬਣ ਕੇ ਸੰਸਦ ਦੇ ਵਿੱਚ ਜਾਣਗੇ, ਅੱਜ ਉਹਨਾਂ ਦੇ ਜਗ੍ਹਾ ਤੇ ਉਹਨਾਂ ਦੀ ਜਗ੍ਹਾ ਤੇ ਕੀ ਫਿਰ ਆਮ ਬੰਦੇ ਨਹੀਂ ਚੋਣਾਂ ਲੜਨਗੇ ਦੁਬਾਰਾ? ਫਿਰ ਫਿਰ ਤਾਂ ਨਹੀਂ ਕਿਤੋਂ ਮੰਤਰੀ ਲਿਆਂਦੇ ਜਾਣੇ ਦੁਬਾਰਾ, ਫਿਰ ਤਾਂ ਜਿੱਤੇ ਹੋਣੇ ਦੁਬਾਰੇ ਤਾਂ ਨਹੀਂ ਉੱਥੋਂ ਮੰਨ ਲਓ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਊ। ਕਿਤੇ ਨਾ ਕਿਤੇ ਉਹਨਾਂ ਦੀ ਜਗ੍ਹਾ ਤੇ ਜਿੱਥੋਂ ਸਾਡੇ ਮੰਤਰੀ ਜਿੱਤਣਗੇ ਉੱਥੇ ਕਿਤੇ ਨਾ ਕਿਤੇ ਲਿਆ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਆਮ ਉਮੀਦਵਾਰ ਉਤਾਰੇ ਜਾਣਗੇ ਤੇ ਉਹਨਾਂ ਨੂੰ ਵੀ ਜਿਤਾਇਆ ਜਾਊਗਾ।
ਬਿਲਕੁਲ। ਹੁਣ ਕਿਵੇਂ ਦੇ ਫੈਸਲੇ ਦੀ ਉਡੀਕ ਕਰੀਏ ਦਲਵੀਰ ਗੋਲਡੀ ਦੀ, ਕਿਉਂਕਿ ਅਸਤੀਫਾ ਦੇ ਦਿੱਤਾ, ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਕਿ ਦਲਵੀਰ ਗੋਲਡੀ ਦਿੱਲੀ ਹੋ ਸਕਦੇ ਨੇ। ਇਹ ਵੀ ਅਨੁਮਾਨ ਲਗਾਇਆ ਜਾ ਸਕਦਾ ਕਿ ਭਗਵੰਤ ਮਾਨ ਤਾਂ ਦਿੱਲੀ ਹੈਗੀ ਨੇ, ਵੀ ਉਹਨਾਂ ਨਾਲ ਮੁਲਾਕਾਤ ਹੋ ਕੇ ਹੋ ਸਕਦਾ ਘੰਟੇ ਦੋ ਘੰਟੇ 'ਚ ਇਹ ਫੋਟੋਆਂ ਵਾਇਰਲ ਹੋ ਜਾਣ ਕਿ ਦਲਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ।
ਹੂੰ ਦੇਖੋ, ਸੀਐਮ ਸਾਹਿਬ ਦੇ ਨਾਲ ਨੇੜਤਾ ਹੋਣ ਕਰਕੇ ਅਸੀਂ ਆਸ ਕਰਦੇ ਹਾਂ ਕਿ ਦਲਵੀਰ ਗੋਲਡੀ ਜੀ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ ਨੇ ਜਾਂ ਹਵਾ ਚੱਲ ਰਹੀ ਹੈ ਕਿ ਉਹ ਆਮ ਆਦਮੀ ਪਾਰਟੀ ਅੱਜ ਜੁਆਇਨ ਕਰ ਸਕਦੇ ਨੇ, ਤੇ ਜੇ ਉਹ ਜੁਆਇਨ ਕਰਦੇ ਨੇ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਾਂਗੇ ਤੇ ਉਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਸਾਡੀ ਪਾਰਟੀ ਸਾਨੂੰ ਪਤਾ ਵੀ ਪੂਰਾ ਦੇਊਗੀ, ਕਿਉਂਕਿ ਕਾਂਗਰਸ ਦੇ ਵਿੱਚ ਉਹਨਾਂ ਨੂੰ ਪੂਰਾ ਬਣਦਾ ਮਾਨ ਸਨਮਾਨ ਜਿੰਨੀ ਉਹਨਾਂ ਦੀ ਮਿਹਨਤ ਸੀ ਉਹਨਾਂ ਨੂੰ ਨਹੀਂ ਮਿਲਿਆ।
ਠੀਕ ਹੈ, ਠੀਕ ਹੈ,
ਜਦ ਤੁਸੀਂ ਇੱਕ ਚੀਜ਼ ਸੋਚੋ, ਅੱਜ ਕਾਂਗਰਸ ਪਾਰਟੀ ਨੂੰ ਤੇ ਉਹਨਾਂ ਦੇ ਵਰਕਰਾਂ ਨੂੰ, ਲੀਡਰਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਵੀ ਜਿੱਥੇ ਅੱਜ ਐਡੇ ਐਡੇ ਲੀਡਰਾਂ ਦੀ ਇੱਜ਼ਤ ਬੁੱਕਤ ਨਹੀਂ ਹੈਗੀ, ਇੱਥੇ ਆਮ ਵਰਕਰਾਂ ਦੀ ਕੀ ਬੁੱਕਤ ਹੋਊਗੀ? ਇੱਥੇ ਕੋਈ ਵਰਕਰਾਂ ਦੀ ਕੋਈ ਬੁੱਕਤ ਨਹੀਂ। ਸੋ ਅਸੀਂ ਸਾਡੇ ਜਿਹੜੇ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਹਾਡੇ ਐਡੇ ਐਡੇ ਲੀਡਰਾਂ ਦੀ ਇੱਥੇ ਪਾਰਟੀ ਦੇ ਵਿੱਚ ਬੁੱਕਤ ਹੈ ਨਹੀਂ, ਕਿਉਂਕਿ ਕਾਂਗਰਸ ਪਾਰਟੀ ਕਿਹੋ ਜਿਹੀ ਹੈ ਜਿਹਦੇ 'ਚ ਸਾਰੇ ਹੀ ਆਪਣੇ ਆਪ ਨੂੰ ਪ੍ਰਧਾਨ ਬਣੇ ਹੋਏ ਨੇ ਤੇ ਸਾਰੇ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਨੇ। ਔਰ ਤੁਹਾਨੂੰ ਇੱਕ ਗੱਲ ਦੱਸ ਦੇਣਾ, ਇਹਨਾਂ ਦਾ ਸੁਪਨਾ ਹੀ ਰਹਿ ਜਾਣਾ, ਇਹਨਾਂ ਦਾ ਸੁਪਨਾ ਹੀ ਰਹਿ ਜਾਣਾ, ਨਾ ਇਹਨਾਂ 'ਚੋਂ ਸਾਰੇ ਪ੍ਰਧਾਨ ਬਣ ਸਕਦੇ ਨੇ ਤੇ ਨਾ ਹੀ ਸਾਰੇ ਮੁੱਖ ਮੰਤਰੀ ਬਣ ਸਕਦੇ ਨੇ।
ਬਿਲਕੁਲ ਜੀ। ਸੋ ਦਲਵੀਰ ਸਿੰਘ ਗੋਲਡੀ ਪੰਜਾਬ ਕਾਂਗਰਸ ਦਾ ਵੱਡਾ ਚਿਹਰਾ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਰਹੇ ਨੇ, ਐਮਐਲਏ ਰਹੇ ਨੇ, ਹਲਕਾ ਧੂਰੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਰਾਬਰ ਲੜੇ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜਿੱਤੇ, ਫਿਰ ਸੀਐਮ ਬਣੇ ਅਤੇ ਉਸ ਤੋਂ ਬਾਅਦ ਵੱਡਾ ਵੱਡਾ ਝਟਕਾ ਪੰਜਾਬ ਕਾਂਗਰਸ ਨੂੰ ਅੱਜ ਮਿਲਿਆ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦੇਣ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜੁਆਇਨ ਕਰਦੇ ਨੇ। ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਆਖ ਰਹੇ ਨੇ ਕਿ ਨੜਿਨਵੇਂ ਪਰਸੈਂਟ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ, ਕਿਉਂਕਿ ਜ਼ਿਲ੍ਹੇ ਸੰਗਰੂਰ ਤੋਂ ਐਮਪੀ ਸਨ ਸੀਐਮ ਭਗਵੰਤ ਮਾਨ ਅਤੇ ਜੇ ਗੱਲਬਾਤ ਕਰੀਏ ਦਲਵੀਰ ਗੋਲਡੀ ਉਦੋਂ ਐਮਐਲਏ ਸਨ ਹਲਕਾ ਧੂਰੀ ਤੋਂ, ਜ਼ਿਲ੍ਹਾ ਸੰਗਰੂਰ ਚ ਪੈਂਦਾ, ਕਿ ਉਹਨਾਂ ਦੀ ਨੇੜਤਾ ਸੀ, ਹੋ ਸਕਦਾ ਜਲਦ ਤੋਂ ਜਲਦ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਣ। ਪਰ ਦੂਜੇ ਪਾਸੇ ਕਿਆਸਰਾਈਆਂ ਇਹ ਵੀ ਲਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਨੇ ਹਜੇ ਉਮੀਦਵਾਰ ਸੰਗਰੂਰ ਤੋਂ ਨਹੀਂ ਐਲਾਨਿਆ, ਹੋ ਸਕਦਾ ਬੀਜੇਪੀ 'ਚ ਉਹ ਸ਼ਾਮਲ ਹੋ ਜਾਣ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਦਲਵੀਰ ਗੋਲਡੀ ਕਿਸ ਪਾਰਟੀ ਦਾ ਪੱਲਾ ਫੜਦੇ ਨੇ, ਕਿਸ ਪਾਰਟੀ 'ਚ ਸ਼ਾਮਲ ਹੁੰਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.